ਹੈ ਜਿਹਦੇ ਵਿੱਚ ਪੁਰਾਣੇ ਸਮੇਂ ਦੇ ਵਿੱਚੋਂ ਲੋਕ ਰਹਿ ਰਹੇ ਨੇ। ਸੁਪਰੀਮ ਕੋਰਟ ਤੱਕ ਉਹਨਾਂ ਨੇ ਆਪਣੀ ਫਾਈਟ ਲੜੀ ਹੈ, but it has been found ਕਿ ਉਹ ਇੱਥੇ ਇਲੀਗਲ ਆਕੂਪੈਂਟ ਨੇ ਤੇ ਆਰਡਰ ਸੀਗੇ ਟੂ ਵਕੇਟ ਦਾ ਪ੍ਰੈਮਿਸਿਸ। ਅੱਜ ਅਸੀਂ ਉਸ ਮੁਹਿੰਮ ਤਹਿਤ ਹੀ ਇੱਥੇ with force and with proper planning ਆਏ ਸੀਗੇ, ਬਟ ਉੱਥੇ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਹੋਣ ਕਰਕੇ ਉਹਨਾਂ ਨੇ ਕੁਝ ਪੁਆਇੰਟਸ ਸਾਡੇ ਸਾਹਮਣੇ ਰੇਜ਼ ਕੀਤੇ ਕਿ ਜਿਹੜੇ ਕੋਰਟ ਦੇ ਆਰਡਰਸ ਨੇ ਉਹ ਲਿਮਿਟਿਡ ਟੂ 13 ਕਨਾਲ ਨੇ ਤੇ 6 ਕਨਾਲ ਆਲਰੇਡੀ ਕਬਜ਼ੇ 'ਚ ਹੈਗਾ, 6 ਕਨਾਲ ਹੋਰ ਦੇ ਕੇ ਉਹਨਾਂ ਨੂੰ ਇੱਥੇ ਰੱਖਿਆ ਜਾ ਸਕਦਾ ਹੈ।
ਹੈਲੋ, ਮੇਰਾ ਵਿਚਾਰ ਆ ਵਾ ਕਿ ਜਿੰਨੇ ਵੀ ਗਰੀਬ ਪਰਿਵਾਰ ਹੈ, ਮੇਰਾ ਤੇ ਮੇਰੇ ਪਰਿਵਾਰ ਸਾਰੇ ਤੁਹਾਡੇ ਨਾਲ ਖੜੇ ਆ। ਕਦੇ ਵੀ ਦੁੱਖ ਸੁੱਖ ਹੋਵੇ, ਅਸੀਂ ਤੁਹਾਡੇ ਤੋਂ ਬਾਹਰ ਨਹੀਂ ਹੈਗੇ। ਜਦੋਂ ਵੀ ਡਿਊਟੀ ਲਾਓ, ਅਸੀਂ ਨਿਭਾਵਾਂਗੇ ਪੂਰੀ ਡਿਊਟੀ ਨਾਲ। ਜੀ। ਮੇਰਾ ਪੂਰਾ ਸਮਾਜ, ਵਾਲਮੀਕੀ ਭਾਈਚਾਰਾ ਜਿੰਨਾ ਵੀ ਹੈ, ਅਸੀਂ ਸਾਰੇ ਇਹਨਾਂ ਦੇ ਨਾਲ ਖੜੇ ਆ। ਅਸੀਂ ਇਹਨਾਂ ਤੋਂ ਬਾਹਰ ਨਹੀਂ ਹੈ।
ਜੋ ਉਹਨਾਂ ਨੇ ਕਿਹਾ ਹੈ, ਉਹਨੂੰ ਅਸੀਂ ਕੋਰਟ ਦੇ ਆਰਡਰਸ ਨਾਲ ਵੈਰੀਫਾਈ ਕਰਾਂਗੇ, ਸਾਡੇ ਰੈਵਨਿਊ ਰਿਕਾਰਡ ਨਾਲ ਵੈਰੀਫਾਈ ਕਰਾਂਗੇ, because we don't ਵਾਂਟ ਕਿ ਅਸੀਂ ਕੋਰਟ ਦੇ ਆਰਡਰਸ ਦੀ ਉਲੰਘਣਾ ਕਰੀਏ ਤੇ ਨਾ ਹੀ ਕਿਸੇ ਨਾਲ ਕੋਈ ਅਨਜਸਟ ਉਹ ਹੋਵੇ, and we'll try our best ਕਿ ਜੋ ਲਾਫੁਲ ਹੈ ਉਹੀ ਹੋਏ।
ਕੋਈ ਦੁੱਖ ਸੁੱਖ ਇਹਨਾਂ ਨੂੰ ਕਹੂਗਾ, ਅਸੀਂ ਮੋਢੇ ਨਾਲ ਮੋਢਾ ਨਾਲ ਨਾਲ ਖੜੇ ਆ। ਅਗਰ ਇਹਨਾਂ ਨੂੰ ਕਿਸੇ ਗਰੀਬਾਂ ਨੂੰ ਕੋਈ ਸਰਕਾਰ ਕੋਈ ਨਹੀਂ ਮੁਆਵਜ਼ਾ ਦਿੰਦੀ, ਅਸੀਂ ਸ਼ਹਿਰ ਦੇ ਵਿੱਚ ਜਿੰਨੇ ਸਾਡੇ ਸੱਜਣ ਮਿੱਤਰ ਆ, ਇਹਨਾਂ ਕਰਕੇ ਸਾਨੂੰ ਕੋਈ ਝੋਲੀਆਂ ਜਿਹੜੀਆਂ ਪੈਣਗੀਆਂ ਇਹਨਾਂ ਘਰਾਂ ਬਾਰਾਂ ਵਾਸਤੇ, ਅਸੀਂ ਰਲ ਮਿਲ ਕੇ ਪੂਰਾ ਸਮਾਜ ਤੇ ਵਾਲਮੀਕੀ ਸਮਾਜ ਦੀ ਸਾਰੀ ਸਮਾਜ ਜਿੰਨੀ ਵੀ ਰਲ ਮਿਲ ਕੇ ਇਹਨਾਂ ਦਾ ਰਹਿਣ ਬਸੇਰਾ ਭਰਪੂਰ ਕਰਾਓ, ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ।
ਸਰ, ਇਹਨਾਂ ਵੱਲੋਂ ਕੀ ਕਿਹਾ ਗਿਆ ਹੈ, ਰਸਤਾ ਕੀ ਤੁਹਾਡੇ ਵੱਲੋਂ ਕੱਢਿਆ ਗਿਆ ਇਹਨਾਂ ਦੇ ਵਿਚਲਾ, ਕਿਉਂਕਿ ਕੋਰਟ ਦੇ ਆਰਡਰ ਨੇ ਸਟ੍ਰਿਕਟਲੀ ਨੇ?
ਵਿਚਲਾ ਕੋਈ ਰਸਤਾ ਨਹੀਂ ਹੁੰਦਾ ਜੀ, ਕਾਨੂੰਨ ਕਾਨੂੰਨ ਹੁੰਦਾ।
ਸਾਡੇ ਕੋਲ ਕੋਈ ਵੀ ਪੰਚਾਇਤ ਦੀ
ਇਹ ਕਹਿ ਰਹੇ ਨੇ ਵੀ ਜਿਹੜੇ ਕੋਰਟ ਦੇ ਆਰਡਰਸ ਨੇ ਉਹ ਇੱਕ ਸਪੈਸੀਫਿਕ ਚੰਕ ਆਫ ਲੈਂਡ ਤੇ ਨੇ।
ਜੀ।
ਅਸੀਂ ਉਹੀ ਚੀਜ਼ ਆਪਣੇ ਰੈਵਨਿਊ ਰਿਕਾਰਡ ਦੇ ਵਿੱਚ ਤੇ ਕੋਰਟ ਦੀਆਂ ਡਾਇਰੈਕਸ਼ਨਸ ਦੇ ਵਿੱਚ ਵੈਰੀਫਾਈ।
ਅੱਜ ਤੁਸੀਂ ਹੁਣ ਖਾਲੀ ਕਰਾ ਕੇ ਜਾਓਗੇ ਜਾਂ ਫਿਰ ਇਹਨਾਂ ਦੀ ਗੱਲ ਸੁਣ ਕੇ ਹੁਣ ਆਪਾਂ ਰਿਪੋਰਟ ਬਣਾ ਕੇ ਤਿਆਰ ਕਰੀਏ?
ਜੇ ਅੱਜ ਸਾਡਾ ਵੈਰੀਫਾਈ ਹੋ ਜਾਂਦਾ ਹੈ, ਫਿਰ ਉਸ ਤੋਂ ਬਾਅਦ ਅਸੀਂ ਅਗਲਾ ਕੋਰਸ ਆਫ ਐਕਸ਼ਨ ਉਸ ਤੋਂ ਬਾਅਦ ਹੀ ਡਿਸਾਈਡ ਕਰਾਂਗੇ।
ਅੱਜ ਪ੍ਰਸ਼ਾਸਨ ਆਇਆ ਸੀਗਾ, ਦੇਖ ਲਿਆ ਸਾਰਾ, ਉਹਨਾਂ ਨੇ ਕੀ ਕਹਿ ਕੇ ਗਏ ਨੇ ਉਹ?
ਜੈ ਵਾਲਮੀਕੀ, ਹਰ ਵਾਲਮੀਕੀ ਨੂੰ ਇਹੀ ਕਹਿ ਕੇ ਗਏ ਆ, ਇਹਨਾਂ ਨੂੰ ਮੁਆਵਜ਼ਾ ਦਿੱਤੇਗਾ, ਬੇਘਰ ਨਹੀਂ ਹੋਣ ਦਿੱਤੇ ਜਾਵੇਗੀ। ਇਹ 100 150 ਸਾਲ ਤੋਂ ਇੱਥੇ ਰਹਿੰਦੇ ਆ, ਇਹਨਾਂ ਦਾ ਵਸੇਬਾ ਦੁਬਾਰਾ ਕੀਤਾ ਜਾਏਗਾ। ਧੰਨਵਾਦ।
ਅੱਛਾ, ਜਿਹੜਾ ਉਹਨਾਂ ਨੇ ਪ੍ਰੋਸੈਸ ਜਿਹੜੀ ਚੀਜ਼ ਦੇਖ ਲਈ ਹੈ, ਖਾਲੀ ਜਗ੍ਹਾ ਪਈ ਹੋਈ ਹੈ, ਉਹਦੇ ਤੇ ਗੱਲ ਕੀਤੀ, ਹੁਣ ਉਹ possession ਲਿਆ ਜਾਏਗਾ?
ਨਹੀਂ, ਜੇ ਕਬਜ਼ਾ ਕੋਈ ਨਹੀਂ ਹੋਏਗਾ, ਜੇਕਰ ਇਹਨਾਂ ਦੀ ਹੈਲਪ ਕਰਨ ਦੀ ਲੋੜ ਹੋਈ, ਅਸੀਂ ਵੀ ਹੈਲਪ ਕਰਾਂਗੇ, ਪ੍ਰਸ਼ਾਸਨ ਵੀ ਹੈਲਪ ਕਰੇਗਾ, ਬੇਘਰ ਨਹੀਂ ਹੋਣ ਦਿੱਤੇ ਜਾਵੇਗੀ।
ਇਸ ਕੋਠੀ 'ਚ ਰਹਿ ਰਹੇ ਪਰਿਵਾਰ ਸਾਡੇ ਨਾਲ ਨੇ, ਗੱਲ ਵੀ ਕਰਾਂਗੇ। ਹੁਣ ਅੱਜ ਐਸਡੀਐਮ ਸਾਹਿਬ ਆਏ ਸੀ ਕਬਜ਼ਾ ਲੈਣ ਲਈ, ਉਹਨਾਂ ਨੇ ਗੱਲ ਸੁਣੀ ਹੈ, ਸਾਰੀ ਗੱਲ ਸੁਣ ਕੇ ਚਲੇ ਗਏ ਨੇ ਵਾਪਸ। ਕੀ ਆਸ਼ਵਾਸਨ ਦੇ ਕੇ ਗਏ ਨੇ ਕਿ ਕਿਸ ਤਰ੍ਹਾਂ ਆਪਣਾ ਰਿਕਾਰਡ ਚੈੱਕ ਕੀਤਾ ਜਾਏਗਾ, ਫਿਰ ਕਬਜ਼ੇ ਦੀ ਗੱਲ ਕੀਤੀ ਜਾਏਗੀ, ਕਿਉਂਕਿ ਆਰਮੀ ਦਾ ਕਬਜ਼ਾ ਸੁਪਰੀਮ ਕੋਰਟ ਦੇ ਆਰਡਰ ਹੈਗੇ ਨੇ।
ਦੇਖੋ, ਇਹਨਾਂ ਨੇ ਕੋਰਟ 'ਚ ਇੱਕ ਘਰ ਦਾ ਅਲਾਉਡ ਕੀਤਾ ਸੀਗਾ ਕਿ ਵੀ ਉੱਥੇ ਇੱਕ ਫੈਮਿਲੀ ਰਹਿੰਦੀ ਹੈ, ਜਦ ਕਿ ਇੱਥੇ 35 ਘਰ ਨੇ, 35 ਪਰਿਵਾਰ ਰਹਿ ਰਹੇ ਨੇ। ਇਹਨਾਂ ਨੇ ਕੋਰਟ 'ਚ ਤੇ ਅੱਗੇ ਦੱਸਿਆ ਹੀ ਕੁਛ ਨਹੀਂ ਹੈਗਾ ਆ। ਮੇਨ ਮੁੱਦਾ ਹੀ ਇਹੋ ਸੀਗਾ। ਹੁਣ ਅੱਜ ਉਹ ਚੈੱਕ ਕਰ ਗਏ ਆ, ਉਹਨਾਂ ਨੂੰ ਥੋੜਾ ਪਤਾ ਲੱਗ ਗਿਆ ਨਾ ਕਿ ਹਾਂ, ਵਾਕਿਆ ਸੱਚ ਗੱਲ ਹੈਗੀ ਆ। ਤੇ ਬਸ ਅਸੀਂ ਇਹੋ ਹੀ ਮੰਗ ਰੱਖਦੇ ਆ ਕਿ ਬਈ ਸਾਡੇ ਘਰ ਨਹੀਂ ਖਾਲੀ ਹੋਣ ਔਰ ਨਹੀਂ ਹੋਏ। ਮਾਨ ਸਿੰਘ ਨੇ ਬਹੁਤ ਸਾਡਾ ਇੱਜ਼ਤ ਮਾਨ ਕਰਕੇ ਵਿਚਾਰੇ ਨੇ ਸਾਡਾ ਸਾਥ ਦਿੱਤਾ, ਉਹਨਾਂ ਨੇ ਤਨੋਂ ਮਨੋਂ ਦਿੱਤਾ ਸਾਥ ਹੈ।
ਬਿਲਕੁਲ। ਤੁਸੀਂ ਕੀ ਕਹੋਗੇ ਜੀ, ਹੁਣ ਅੱਜ ਜਿਹੜਾ ਐਸਡੀਐਮ ਸਾਹਿਬ ਹੋ ਕੇ ਚਲੇ ਗਏ ਨੇ, ਉਹਨਾਂ ਨੇ ਸਾਰਾ ਮੌਕਾ ਵੇਖਿਆ, ਸਾਰੇ ਪਰਿਵਾਰਾਂ ਦੇ ਜਿੱਥੇ ਘਰ ਹੈਗੇ ਨੇ ਉਹ ਵੀ ਵੇਖਿਆ ਹੈ ਕਿ ਉਹਨਾਂ ਨੇ ਗੱਲ ਕੋਰਟ ਤੱਕ ਕਰਨ ਦੀ ਗਲਤੀ ਹੈ।
ਅਸੀਂ ਦੇਖੋ ਜੀ, ਸਰਕਾਰ ਦੇ ਸਾਡੇ ਨਾਲ ਕੋਈ ਲੜਾਈ ਨਹੀਂ। ਅਸੀਂ ਇਹੀਓ ਕਹਿੰਦੇ ਹਾਂ, ਸਰਕਾਰ ਸਾਡੇ ਹੱਕ ਦਾ ਬੋਲੇਗੀ, ਅਸੀਂ ਸਰਕਾਰ ਨਾਲ ਅੱਗੇ ਹੀ ਅੱਗੇ ਹੈ, ਸਰਕਾਰ ਤੋਂ ਸਹਿਮਤ ਹੈਗੇ ਆ। ਪਰ ਅਸੀਂ ਇਹ ਕਹਿੰਦੇ ਹਾਂ, ਜਿਹੜੇ ਸਾਡੇ ਬਜ਼ੁਰਗ ਪਹਿਲਾਂ ਦੇ ਇੱਥੇ ਬੈਠੇ ਹੋਏ ਸੀ ਤੇ ਤੁਸੀਂ ਹੁਣ ਆ ਕੇ ਹੀ ਉਹ ਲੈਣਾ ਸੀ ਐਕਸ਼ਨ ਹੈ। ਤੇ ਦੇਖੋ, ਸਾਨੂੰ ਇੱਥੇ 35 ਘਰ ਹੈਗੇ ਆ, ਤੇ ਇੱਥੇ ਕਿਸੇ ਦਾ ਕੋਈ ਆਈਡੀ ਪ੍ਰੂਫ ਨਹੀਂ ਉੱਥੇ ਦਿੱਤਾ ਗਿਆ ਸੁਪਰੀਮ ਕੋਰਟ 'ਚ, ਕੋਈ ਕਿਸੇ ਦਾ ਡੈਥ ਸਰਟੀਫਿਕੇਟ ਨਹੀਂ ਦਿੱਤਾ ਗਿਆ ਸੁਪਰੀਮ ਕੋਰਟ 'ਚ। ਸਾਨੂੰ ਸੁਪਰੀਮ ਕੋਰਟ ਨੇ ਕਾਹਦੀ ਵਾਸਤੇ ਸਾਨੂੰ ਇਹ ਖਾਲੀ ਕਰਨ ਦੇ ਆਰਡਰ ਦਿੱਤੇ ਆ? ਸਾਡੀ ਗਲਤੀਆਂ ਦੱਸੋ।
ਤੁਹਾਨੂੰ ਇਹ ਸੁਪਰੀਮ ਕੋਰਟ ਨੇ ਕੇਸ ਜਦੋਂ ਚੱਲਦਾ ਪਿਆ ਸੀ, ਬੁਲਾਇਆ ਸੀਗਾ ਤੁਹਾਡੇ ਵੱਲ?
ਨਹੀਂ ਜੀ, ਸਾਨੂੰ ਨਹੀਂ ਬੁਲਾਇਆ ਸੀ, ਬੁਲਾਇਆ ਪਸ਼ੋਰੀਆਂ ਨੂੰ ਸੀ। ਪਸ਼ੋਰੀਏ ਆ ਕੇ ਇੱਕ ਵਾਰੀ ਨਹੀਂ ਖੜੇ। ਉਹ ਕਹਿੰਦੇ ਵੀ ਹੁਣ ਸਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ। ਜੇ ਤੁਹਾਡਾ ਲੈਣਾ ਦੇਣਾ ਨਹੀਂ ਤਾਂ ਪਹਿਲੇ ਕਿਉਂ ਆਂਦੇ?
ਚਲੋ, ਹੁਣ ਇਹ 19 ਨੰਬਰ ਕੋਠੀ ਜਿਹੜੀ ਕਿ ਸਦਰ ਬਾਜ਼ਾਰ ਕੈਂਟ ਦੇ ਵਿੱਚ ਮੌਜੂਦ ਹੈ, ਉਸ ਕੋਠੀ ਦੇ ਵਿੱਚ ਇਸ ਵੇਲੇ 35 ਪਰਿਵਾਰ ਰਹਿ ਰਹੇ ਨੇ। ਉਸ ਦੇ ਮਾਲਕ ਜਿਹੜੇ, ਜਿਨ੍ਹਾਂ ਨੇ ਆਰਮੀ ਨੂੰ ਇਹ ਕੋਠੀ ਹਵਾਲੇ ਕਰ ਦਿੱਤੀ ਹੈ, ਸੁਪਰੀਮ ਕੋਰਟ ਨੇ ਉਸ ਕੋਠੀ ਨੂੰ ਉੱਤੇ ਕਬਜ਼ਾ ਲੈਣ ਦੀ ਗੱਲ ਕਹੀ ਸੀਗੀ ਕਿ ਤੁਸੀਂ ਉਹਨੂੰ ਕਬਜ਼ਾ ਲੈ ਲਿਆ ਜਾਏ, ਆਰਮੀ ਉੱਥੇ ਆਪਣਾ ਕਬਜ਼ਾ ਲੈ ਲਵੇ। ਇਸ ਦੇ ਲਈ ਪ੍ਰਸ਼ਾਸਨ ਨੂੰ ਵੀ ਕਿਹਾ ਗਿਆ ਸੀਗਾ ਕਿ ਪ੍ਰਸ਼ਾਸਨ ਉਸ ਦੇ ਕਬਜ਼ੇ ਲਈ ਦਿਵਾਉਣ ਦੇ ਲਈ ਵਿੱਚ ਮਦਦ ਕਰੇ, ਪਰ ਸੁਪਰੀਮ ਕੋਰਟ ਨੂੰ ਸ਼ਾਇਦ ਇਹ ਨਹੀਂ ਪਤਾ ਸੀਗਾ ਕਿ ਇੱਥੇ 35 ਪਰਿਵਾਰ ਰਹਿੰਦੇ ਨੇ। 35 ਪਰਿਵਾਰ ਉਹ ਪਰਿਵਾਰ ਨੇ ਜਿਹੜੇ ਇੱਦਾਂ ਦੇ ਜਿਨ੍ਹਾਂ ਨੇ ਇੱਥੇ ਸਦੀਆਂ ਗੁਜ਼ਾਰ ਦਿੱਤੀਆਂ ਨੇ। ਉਹ ਪਰਿਵਾਰ ਹੁਣ ਮੰਗ ਕਰ ਰਹੇ ਨੇ ਕਿ ਵੀ ਸਾਡਾ ਲਈ ਕੋਈ ਹੋਰ ਜਗ੍ਹਾ ਤੇ ਸਾਨੂੰ ਉੱਥੇ ਜਾ ਕੇ ਵਸਾਇਆ ਜਾਏ, ਜਦ ਅਸੀਂ ਇਸ ਕਰਕੇ ਇਸ ਕੋਠੀ ਖਾਲੀ ਕਰ ਦਿੰਦੇ ਹਾਂ, ਜੇ ਨਹੀਂ ਤੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਸੋ ਹੁਣ ਐਸਡੀਐਮ ਸਾਹਿਬ ਜਿਹੜੀ ਨਵੀਂ ਆਪਣੀ ਰਿਪੋਰਟ ਬਣਾਉਣਗੇ, ਉਸ ਤੋਂ ਬਾਅਦ ਕੀ ਫੈਸਲਾ ਹੁੰਦਾ ਹੈ, ਇਹ ਵੇਖਣਾ ਹੋਏਗਾ। ਕੈਮਰਾ ਪਰਸਨ ਜੋ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera TV, Amritsar.